ਇੱਕ ਹੋਰ ਨਵੇਂ ਬਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਹਜੂਰ ਸਾਹਿਬ, ਤੇ ਮੇਰੇ ਪਿੱਛੇ ਹੈਗੀ ਜੀ ਬਿਲਡਿੰਗ ਸ਼੍ਰੀ ਲੰਗਰ ਸਾਹਿਬ ਦੀ। ਤੇ ਅੱਜ ਆਪਾਂ ਉਰੇ ਤੋਂ ਜਾਵਾਂਗੇ ਬਿਦਰ ਕਰਨਾਟਕਾ ਦੇ ਵਿੱਚ, ਜਿੱਥੇ ਹੈ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ। ਤੇ ਰਸਤੇ ਦੇ ਵਿੱਚ ਹੋਰ ਕਈ ਗੁਰਦੁਆਰੇ ਨੇ, ਉਹਨਾਂ 'ਤੇ ਵੀ ਆਪਾਂ ਮੱਥਾ ਟੇਕਾਂਗੇ ਤੇ ਦਰਸ਼ਨ ਕਰਾਂਗੇ ਗੁਰੂ ਧਾਮਾਂ ਦੇ। ਤੇ ਨਾਨਕ ਝੀਰਾ ਗੁਰਦੁਆਰਾ ਸਾਹਿਬ ਜਾਣ ਲਈ ਇੱਦਾਂ ਦੀਆਂ ਵੈਨਾਂ, ਟੈਂਪੂ ਟਰੈਵਲਾਂ ਲੱਗੀਆਂ ਹੁੰਦੀਆਂ ਨੇ, ਜਿਸ 'ਚ ਬੈਠ ਕੇ ਆਪਾਂ ਜਾਵਾਂਗੇ। ਤੇ ਕਿਰਾਇਆ ਤਕਰੀਬਨ ਸਭ ਦਾ ਇੱਕੋ ਹੁੰਦਾ, ਫਿਕਸ ਰੇਟ ਹੈ, ਕੋਈ ਘੱਟ ਵੱਧ ਨਹੀਂ। ਤੇ ਆਪਾਂ ਬੈਠਾਂਗੇ ਜਾ ਕੇ ਹੁਣ ਵੈਨ ਦੇ ਵਿੱਚ। ਜੋ ਗੁਰਦੁਆਰਾ ਸਾਹਿਬ ਹੈ ਨਾਨਕ ਝੀਰਾ, ਉਰੇ ਤੋਂ ਤਕਰੀਬਨ ਇੱਕ ਸੌ ਅੱਸੀ ਕਿਲੋਮੀਟਰ ਦੂਰ ਹੈ ਕਰਨਾਟਕਾ ਦੇ ਵਿੱਚ। ਤੇ ਗੁਰੂ ਨਾਨਕ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਆਪਾਂ ਜਾਵਾਂਗੇ ਮੱਥਾ ਟੇਕਣ। ਤੇ ਰਸਤੇ 'ਚ ਤਿੰਨ ਚਾਰ ਗੁਰਦੁਆਰੇ ਹੋਰ ਆਉਣਗੇ, ਉਹਨਾਂ ਦੇ ਵੀ ਦਰਸ਼ਨ ਕਰਾਏ ਜਾਣਗੇ ਅੱਜ ਤੁਹਾਨੂੰ ਵੀਡੀਓ ਦੇ ਵਿੱਚ। ਤੇ ਛੱਬੀ ਸੀਟਾਂ ਵਾਲੀ ਟੈਂਪੂ ਟਰੈਵਲਰ ਹੈ, ਜਦੋਂ ਫੁੱਲ ਹੋ ਜਾਏਗੀ ਉਦੋਂ ਹੀ ਜਾਊਗੀ। ਸਾਰੀ ਭਰ ਕੇ ਲੈ ਕੇ ਜਾਂਦੇ ਨੇ ਵੈਨ, ਨਾ ਤਾਂ ਕੋਈ ਬੰਦਾ ਖੜਾ ਹੋ ਕੇ ਜਾਂਦਾ ਵਿੱਚ ਤੇ ਨਾ ਹੀ ਕੋਈ ਸੀਟ ਖਾਲੀ ਲੈ ਕੇ ਜਾਈ ਜਾਂਦੀ ਹੈ, ਪੂਰੀ ਭਰ ਕੇ ਲੈ ਕੇ ਜਾਂਦੇ ਨੇ ਬੱਸ ਵੈਨ। ਤੇ ਇਹ ਹੈ ਜੀ ਗੁਰਦੁਆਰਾ ਸਾਹਮਣੇ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ ਜੀ ਦਾ। ਤੇ ਤਕਰੀਬਨ ਜਿੰਨਾ ਵੀ ਉਰੇ ਸਾਰਾ ਅਰੇਂਜਮੈਂਟ ਕਰਾਇਆ ਜਾਂਦਾ ਨਿਧਾਨ ਬਾਬਾ ਨਿਧਾਨ ਸਿੰਘ ਜੀ ਦੇ ਟਰਸਟ ਦੁਆਰਾ ਹੀ ਕਰਾਇਆ ਜਾਂਦਾ ਹੈ। ਔਰ ਜਿੰਨਾ ਵੀ ਸਵਾਰੀਆਂ ਲੈ ਕੇ ਜਾਣ ਦਾ, ਗੁਰਦੁਆਰੇ 'ਚ ਜਿੰਨਾ ਵੀ ਕੰਮਕਾਰ ਸਾਰਾ ਕਰਾਇਆ ਜਾਂਦਾ ਹੈ ਨਿਧਾਨ ਸਿੰਘ ਜੀ ਬਾਬਾ ਜੀ ਟਰਸਟ ਜਿਹੜਾ ਅੱਗੇ ਚੱਲ ਰਹੇ ਨੇ ਪੀੜ੍ਹੀਆਂ, ਉਹਨਾਂ ਦੇ ਥਰੂ ਹੀ ਚੱਲ ਰਿਹਾ ਕੰਮ ਸਾਰਾ। ਤੇ ਗੱਡੀਆਂ ਦੀ ਵੀ ਆਪਸ 'ਚ ਸਹਿਮਤੀ ਹੁੰਦੀ ਹੈ, ਕਿਉਂਕਿ ਇੱਕੋ ਇਕੱਠੀਆਂ ਚੱਲਦੀਆਂ ਨੇ ਤੇ ਕਿਤੇ ਸੀਟਾਂ ਦੀ ਇੱਧਰ ਉੱਧਰ ਕਰਕੇ ਸੈਟਿੰਗ ਹੁੰਦੀ ਹੈ ਤਾਂ ਕਰਾ ਦਿੰਦੇ ਨੇ। ਹੁਣ ਜਿਵੇਂ ਸਾਡੀ 'ਚ ਦੋ ਘੱਟ ਸੀਗੀਆਂ। ਹਾਂਜੀ ਹਾਂਜੀ ਤੇ ਸੀਟਾਂ ਦੀ ਇੱਧਰ ਉੱਧਰ ਐਡਜਸਟਮੈਂਟ ਕਰਾ ਕੇ ਫੁੱਲ ਕਰਕੇ ਗੱਡੀਆਂ ਤੋਰ ਲੈਂਦੇ ਨੇ। ਆ ਸੰਗਤ ਆਈ ਆਪਣੇ ਨਾਲ ਜਾਣਗੇ ਸਾਰੇ। ਇੱਕ, ਦੋ, ਤਿੰਨ, ਇੱਕ ਚਾਰ ਸੀਟਾਂ ਆਪਣੀਆਂ ਨੇ। ਤੇ ਚੱਲਦੇ ਹੁਣ ਆਪਾਂ ਵੀ ਉਰੇ ਤੋਂ ਨਾਨਕ ਝੀਰਾ ਗੁਰਦੁਆਰਾ ਸਾਹਿਬ ਵੱਲ ਨੂੰ। ਬੋਲੇ ਸੋ ਨਿਹਾਲ ਅਕਾਲ। ਚਲੋ ਜੀ ਬਸ, ਸਤਿ ਸ਼੍ਰੀ ਅਕਾਲ। ਲੋ ਜੀ, ਜਕਾਰਾ ਲਾਤਾ ਤੇ ਵੈਨ ਆਪਣੀ ਚੱਲ ਪਈ ਹੈ ਸ਼੍ਰੀ ਨਾਨਕ ਝੀਰਾ ਵੱਲ ਨੂੰ। ਤੇ ਜੋ ਸਭ ਤੋਂ ਪਹਿਲਾ ਗੁਰਦੁਆਰਾ ਆਊਗਾ ਬਾਬਾ ਜਰੋਵਰ ਸਿੰਘ ਜੀ ਦਾ ਆਊਗਾ, ਉੱਥੇ ਆਪਾਂ ਮੱਥਾ ਟੇਕਾਂਗੇ। ਤੇ ਜੋ ਵੈਨ ਦਾ ਕਿਰਾਇਆ ਹੈ ਸਾਢੇ ਤਿੰਨ ਸੌ ਰੁਪਇਆ ਪਰ ਪਰਸਨ ਹੈ, ਵੱਧ ਘੱਟ ਦਾ ਕੋਈ ਚੱਕਰ ਨਹੀਂ, ਫਿਕਸ ਪ੍ਰਾਈਸ ਹੈ। ਤੇ ਸਾਨੂੰ ਨਾਨਕ ਝੀਰਾ ਗੁਰਦੁਆਰਾ ਸਾਹਿਬ ਲੈ ਕੇ ਵੀ ਜਾਣਗੇ, ਉੱਥੋਂ ਵਾਪਸ ਵੀ ਲੈ ਕੇ ਆਉਣਗੇ। ਤਕਰੀਬਨ ਤਿੰਨ ਸੌ ਸੱਠ ਕਿਲੋਮੀਟਰ ਦੇ ਨੀਅਰ ਅਬਾਊਟ ਹੋ ਜਾਊਗਾ। ਤੇ ਰਸਤੇ ਜਿੰਨੇ ਵੀ ਗੁਰੂ ਧਾਮ ਆਉਣਗੇ ਸਾਰਿਆਂ ਦੇ ਦਰਸ਼ਨ ਕਰਾਉਣਗੇ। ਪ੍ਰੋਪਰ ਗੱਡੀ ਉੱਥੇ ਰੁਕਦੀ ਹੈ, ਸਭ ਦੀ ਵੇਟ ਕਰਕੇ ਪ੍ਰੋਪਰ ਫਿਰ ਚੱਲਦੀ ਹੈ।
ਤੇ ਕੋਈ ਵੀ ਬੁਕਿੰਗ ਵਗੈਰਾ ਐਡਵਾਂਸ ਕੋਈ ਲੋੜ ਨਹੀਂ ਹੈ, ਮੌਕੇ 'ਤੇ ਹੀ ਹੋ ਜਾਂਦੀ ਹੈ ਗੱਡੀ ਬੁੱਕ। ਕਈ ਵਾਰ ਤੁਹਾਨੂੰ ਰਾਤ ਨੂੰ ਬੰਦੇ ਵਗੈਰਾ ਮਿਲਦੇ ਆ ਕਿ ਬੁੱਕ ਕਰ ਲਓ, ਉਸ 'ਚ ਕੀ ਹੁੰਦਾ, ਇਹਨਾਂ ਨੇ ਗੱਡੀ ਭਰ ਕੇ ਹੀ ਚੱਲਣੀ ਹੈ। ਇਸ ਕਰਕੇ ਜਿਸ ਹਿਸਾਬ ਨਾਲ ਜਿਹੜੀ ਜਲਦੀ ਗੱਡੀ ਤੁਹਾਨੂੰ ਚੱਲਦੀ ਦਿਖਦੇ, ਤੁਸੀਂ ਉਹ 'ਚ ਬੈਠ ਸਕਦੇ ਹੋ ਈਜ਼ੀਲੀ। ਬੁਕਿੰਗ ਵਗੈਰਾ ਕੋਈ ਇਸ਼ੂ ਨਹੀਂ ਹੈ। ਤੇ ਜੇ ਦੁਸਹਿਰੇ ਵਗੈਰਾ ਦੇ ਦਿਨਾਂ 'ਚ ਆਉਂਦੇ, ਉਦੋਂ ਥੋੜ੍ਹਾ ਰਸ਼ ਹੁੰਦਾ, ਉਦੋਂ ਤੁਸੀਂ ਐਡਵਾਂਸ ਬੁਕਿੰਗ ਕਰਾ ਸਕਦੇ ਹੋ, ਕਿਉਂਕਿ ਉਦੋਂ ਕਾਫੀ ਜ਼ਿਆਦਾ ਰਸ਼ ਹੁੰਦਾ ਦੁਸਹਿਰੇ ਤੇ ਜਨਵਰੀ ਮਹੀਨੇ ਦੇ ਵਿੱਚ। ਗੱਡੀ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਆਈ ਹੈ ਤੇ ਤਕਰੀਬਨ ਸਵਾਰੀਆਂ ਕਿਉਂਕਿ ਜਲਦੀ ਉੱਠਣ ਕਰਕੇ ਥੋੜ੍ਹੇ ਨੀਂਦਰੇ 'ਚ ਸੋ ਗਈਆਂ ਨੇ, ਜਿਵੇਂ ਕਿ ਦੇਖ ਰਹੇ ਹੋ ਤੁਸੀਂ। ਜ਼ਿਆਦਾਤਰ ਸੰਗਤ ਸੋ ਚੁੱਕੀ ਹੈ ਤੇ ਪੰਦਰਾਂ ਕਿਲੋਮੀਟਰ ਦਾ ਨਿਕਲਿਆ ਜੇ ਸਫ਼ਰ। ਤੇ ਜਿਹੜਾ ਪਹਿਲਾ ਗੁਰਦੁਆਰਾ ਉਦੋਂ ਤੋਂ ਹਜੇ ਵੀ ਪਚਵੰਜਾ ਕਿਲੋਮੀਟਰ ਹੈਗਾ, ਕਿਉਂਕਿ ਨੰਦੇੜ ਤੋਂ ਸੱਤਰ ਕਿਲੋਮੀਟਰ ਹੈ, ਤਕਰੀਬਨ ਪੰਦਰਾਂ ਵੀਹ ਕਿਲੋਮੀਟਰ ਦਾ ਹਜੇ ਸਫ਼ਰ ਹੋਇਆ ਹੋਣਾ ਤੇ ਪੰਜਾਹ ਕਿਲੋਮੀਟਰ ਦਾ ਸਫ਼ਰ ਅਜੇ ਹੋਰ ਪਿਆ ਕਰਨਾ। ਗੁਰਦੁਆਰਾ ਸਾਹਿਬ ਵੈਸੇ ਪੰਜ ਕਿਲੋਮੀਟਰ ਪਿਆ ਸੀ ਉਰੇ ਤੋਂ, ਤੇ ਹਲਕੀ ਹਲਕੀ ਬਾਰਿਸ਼ ਵੀ ਲੱਗੀ ਹੋਈ ਹੈ। ਤੇ ਗੱਡੀ ਆਪਣੀ ਇਹ ਖੜੀ ਹੈ, ਕੋਈ ਨੱਟ ਨੁੱਟ ਜਿਹਾ ਗਿਰ ਗਿਆ ਪਿੱਛੇ, ਉਹ ਬਾਈ ਲੈਣ ਗਿਆ, ਵੀਲ ਕੱਪ ਦਾ ਸ਼ਾਇਦ ਗਿਰਿਆ ਕੁਛ। ਬਾਕੀ ਗੱਡੀ ਉਰੇ ਡੀ ਡੀ ਨੰਬਰ ਚੱਲਦੀ ਹੋਣੀ, ਪ੍ਰਾਈਵੇਟ ਗੱਡੀਆਂ ਜਿਹੜੀਆਂ, ਜਿਵੇਂ ਆਪਣੇ ਉੱਥੇ ਪੀ ਵੀ ਜ਼ੀਰੋ ਵਨ ਚੱਲਦੀ ਹੈ ਪੀਲੇ ਨੰਬਰ ਵਾਲੀ ਕਮਰਸ਼ੀਅਲ ਗੱਡੀ, ਉਰੇ ਡੀ ਡੀ ਨੰਬਰ ਹੈ। ਕੁਛ ਬੰਦਿਆਂ ਨੇ ਆਪਣਾ ਵਾਸ਼ਰੂਮ ਵਗੈਰਾ ਜਾਣਾ ਸੀ, ਚਲੋ ਜਾ ਰਹੇ ਨੇ।
ਜਾਣਾ ਤਾਂ ਜਾਓ, ਜੇ ਲੇਡੀਜ਼ ਨੂੰ ਜਾਣਾ ਤਾਂ ਗੁਰਦੁਆਰਾ ਨਾਲ ਹੀ ਹੈ, ਉਹ ਸਾਹਮਣੇ ਗੁਰਦੁਆਰਾ।
ਤੇ ਡਰਾਈਵਰ ਸਾਹਿਬ ਆ ਗਏ ਨੇ, ਚੱਲਦੇ ਆ। ਸ਼੍ਰੀ ਨੰਦੇੜ ਸਾਹਿਬ ਤੋਂ ਸੱਤਰ ਕਿਲੋਮੀਟਰ ਦੂਰ ਸਭ ਤੋਂ ਪਹਿਲਾਂ ਆਉਂਦਾ ਗੁਰਦੁਆਰਾ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਦੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਯਾਦ 'ਚ ਬਣਾਇਆ ਗਿਆ, ਜਿਹੜਾ ਰੋਡ ਦੇ ਉੱਤੇ ਹੀ ਹੈ ਬਿਲਕੁਲ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੇ ਉੱਪਰ ਬਣਿਆ ਹੋਇਆ ਜਹਾਜ਼, ਬਾਕੀ ਤਸਵੀਰਾਂ ਲੱਗੀਆਂ ਹੋਈਆਂ ਨੇ ਬਹੁਤ ਸਾਰੀਆਂ। ਜਹਾਜ਼ ਉੱਪਰ ਲੱਗੇ ਹੋਣ ਕਰਕੇ ਇਸ ਨੂੰ ਜਹਾਜ਼ ਵਾਲਾ ਗੁਰਦੁਆਰਾ ਸਾਹਿਬ ਵੀ ਕਹਿੰਦੇ ਨੇ ਕਈ ਲੋਕ। ਇੱਧਰਲੀ ਸਾਈਡ ਲੰਗਰ ਹਾਲ ਹੈ ਤੇ ਉੱਪਰ ਬਣਿਆ ਹੋਇਆ ਜਹਾਜ਼ ਲੰਗਰ ਹਾਲ ਦੇ, ਤੇ ਇੱਧਰਲੀ ਸਾਈਡ ਹੈਗਾ ਦਰਬਾਰ ਸਾਹਿਬ। ਜਾਵਾਂਗੇ ਮੱਥਾ ਟੇਕਣ ਹੁਣ। ਲੇਡੀਜ਼ ਵਾਸ਼ਰੂਮ ਵਗੈਰਾ ਗਈਆਂ ਨੇ, ਫਰੈਸ਼ ਹੋ ਕੇ ਉਸ ਤੋਂ ਬਾਅਦ ਜਾਂਦੇ ਹਾਂ ਆਪਾਂ ਮੱਥਾ ਟੇਕਣ, ਤੇ ਫਿਰ ਉੱਪਰ ਜਹਾਜ਼ ਦੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ, ਤੇ ਫਿਰ ਖਾਵਾਂਗੇ ਲੰਗਰ।
ਤਕਰੀਬਨ ਲੋਕੀ ਜਲਦੀ ਉਹ ਨਿਕਲਦੀਆਂ ਨੇ ਸੰਗਤਾਂ ਨੰਦੇੜ ਸਾਹਿਬ ਤੋਂ, ਜਿਸ ਕਰਕੇ ਪਹਿਲਾ ਗੁਰਦੁਆਰਾ ਆਉਂਦਾ ਹੈ ਬਾਬਾ ਜਰੋਵਰ ਸਿੰਘ ਬਾਬਾ ਫਤਿਹ ਸਿੰਘ ਜੀ ਦਾ ਜੋ, ਤੇ ਤਕਰੀਬਨ ਸੰਗਤਾਂ ਉਰੇ ਆ ਕੇ ਲੰਗਰ ਪ੍ਰਸ਼ਾਦਾ ਛਕਦੀਆਂ ਨੇ। ਆਹ ਮੁੰਡਾ ਸਿਰ ਤੇ ਰੁਮਾਲ ਟਿਕਾਉਂਦਾ ਨਹੀਂ ਹੈਗਾ, ਜਿਸ ਕਰਕੇ ਸਕਾਫ ਤਰ੍ਹਾਂ ਰੁਮਾਲ ਬੰਨਿਆ। ਹੁਣ ਇਹਨੂੰ ਤਾਰਨ 'ਚ ਥੋੜ੍ਹੀ ਦਿੱਕਤ ਆਊਗੀ ਤੇ ਥੋੜ੍ਹੀ ਦੇਰ ਚੱਲ ਜਾਂਦਾ ਰੁਮਾਲ, ਜਾਂ ਮਿੰਟ 'ਚ ਬੰਨ੍ਹਦੇ ਨੇ ਨਾਲ ਹੀ ਤਾਰ ਕੇ ਬਾਹਰ ਦਾ। ਦਰਸ਼ਨਾਂ ਤੋਂ ਬਾਅਦ ਆਪਾਂ ਹੁਣ ਉੱਪਰ ਜਾਵਾਂਗੇ ਜਹਾਜ਼ ਦੇ ਵਿੱਚ, ਜਿੱਥੇ ਆਪਾਂ ਜਿਵੇਂ ਕਿ ਗੁਰਦੁਆਰਾ ਆਪਣਾ ਦੁੱਖਨਿਵਾਰਨ ਸਾਹਿਬ ਦੇਖਿਆ, ਅਜਾਇਬ ਘਰ ਬਣਾਇਆ ਹੋਇਆ, ਤਸਵੀਰਾਂ ਲਾ ਕੇ ਇਤਿਹਾਸ ਬਾਰੇ ਦੱਸਿਆ ਜਾਂਦਾ, ਉਵੇਂ ਉੱਪਰ ਜਹਾਜ਼ ਦੇ ਵਿੱਚ ਉੱਪਰ ਤਸਵੀਰਾਂ ਲਾ ਕੇ ਅਜਾਇਬ ਘਰ ਬਣਾਇਆ ਗਿਆ। ਹੁਣ ਆਪਾਂ ਉੱਧਰ ਨੂੰ ਚੱਲ ਰਹੇ ਹਾਂ। ਗੁਰੂ ਸਾਹਿਬ ਦੀ ਮਨਜ਼ੂਰੀ ਨਾਲ ਲਓ ਜੀ ਜਹਾਜ਼ 'ਚ ਲੱਗੇ ਚੜ੍ਹਨ। ਜਿਹੜੀਆਂ ਸੰਗਤਾਂ ਜਹਾਜ਼ 'ਚ ਨੇ ਗਈਆਂ, ਹੁਣ ਅੱਜ ਜਹਾਜ਼ 'ਚ ਚੜ੍ਹਨਗੀਆਂ। ਲੈ ਭਾਰਤ, ਜਹਾਜ਼ 'ਚ ਚੜ੍ਹੇਗਾ? ਜਹਾਜ਼ ਦੇ ਅੰਦਰ ਏਦਾਂ ਤਸਵੀਰਾਂ ਲਾਈਆਂ ਹੋਈਆਂ ਨੇ, ਜੋ ਕਿ ਤੁਸੀਂ ਆਪਣੀ ਵੀਡੀਓ 'ਚ ਦੇਖੀਆਂ ਨੇ। ਬਹੁਤ ਹੀ ਸੋਹਣਾ ਬਣਾਇਆ ਹੋਇਆ ਅੰਦਰੋਂ ਵੀ ਜਹਾਜ਼। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਲੰਗਰ ਹਾਲ ਵੱਲ ਨੂੰ। ਚਾਹ ਪ੍ਰਸਾਦਾ ਛਕ ਪ੍ਰਸ਼ਾਦਾ ਛਕ ਲਿਆ ਜੀ, ਤੇ ਹੁਣ ਆਪਾਂ ਜਾਵਾਂਗੇ ਗੱਡੀ 'ਚ ਬੈਠਾਂਗੇ ਤੇ ਉਰੇ ਤੋਂ ਆਪਾਂ ਸਫ਼ਰ ਕਰਾਂਗੇ ਅਗਲੇ ਗੁਰੂ ਘਰ ਦਾ। ਤੇ ਇੱਕ ਇਹੀ ਗੁਰਦੁਆਰਾ ਸੀਗਾ ਜਿਹੜਾ ਜੀ ਆਪਣਾ ਕਰਨਾ ਮਹਾਰਾਸ਼ਟਰ 'ਚ ਸੀਗਾ। ਜਿਹੜੇ ਬਾਕੀ ਦੇ ਗੁਰਦੁਆਰੇ ਨੇ ਅੱਜ ਆਪਣੇ ਜਿਹਨਾਂ ਦੇ ਦਰਸ਼ਨ ਕਰਨੇ ਨੇ, ਉਹ ਕਰਨਾਟਕਾ ਦੇ ਵਿੱਚ ਨੇ। ਤੇ ਹੁਣ ਆਪਾਂ ਗੱਡੀ 'ਚ ਚੱਲਦੇ ਹਾਂ ਤੇ ਅਗਲੇ ਗੁਰੂ ਘਰ ਵੱਲ ਹੁੰਦੇ ਹਾਂ ਰਵਾਨਾ, ਉਹਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਤਕਰੀਬਨ ਹੁਣ ਉਹਨਾਂ ਤੋਂ ਸੱਤਰ ਅੱਸੀ ਕਿਲੋਮੀਟਰ ਦਾ ਹੋਰ ਹੈ ਸਫ਼ਰ। ਮਾਈ ਭਾਗੋ ਜੀ ਦਾ ਜਿਹੜਾ ਗੁਰਦੁਆਰਾ ਆਊਗਾ, ਉੱਥੇ ਚੱਲਦੇ ਹਾਂ, ਉਹ ਇਤਿਹਾਸਿਕ ਗੁਰਦੁਆਰਾ ਹੈ। ਆਹ ਦੇਖੋ ਕੰਬਾਈਨਾਂ ਵੀ ਆਪਣੇ ਪੰਜਾਬ ਵੱਲੋਂ ਆਈਆਂ ਹੋਈਆਂ ਨੇ ਜੀ ਉਰੇ, ਪੰਜਾਬ ਨੰਬਰ ਹੈ ਪੀ ਬੀ ਤੇਰਾਂ। ਦੇਖੋ ਜੀ ਬਾਈ ਹੁਣ ਉਰੇ ਖੇਤੀਬਾੜੀ ਦਾ ਕੰਮ ਕਰਨ ਆਏ ਨੇ, ਫਸਲਾਂ ਕੱਟਣ।
ਹੋਰ ਜੀ ਡਰਾਈਵਰ ਸਾਹਿਬ, ਵਧੀਆ ਜੀ?
ਡਰਾਈਵਰ ਸਾਹਿਬ ਨੇ ਨਿਊਟਰਲ ਕਰਤੀ ਹੈ ਗੱਡੀ।
ਡਰਾਈਵਰ ਸਾਹਿਬ ਨੇ ਅੱਸੀ ਤੇ ਲਾਈ ਹੋਈ ਹੈ ਗੱਡੀ ਨਿਊਟਰਲ 'ਚ।
ਸੌ ਤੇ ਜਾਣੀ
ਮੀਟਰ ਅੱਸੀ ਦੱਸ ਰਿਹਾ ਮਹਾਰਾਜ।
ਜਾਏਗਾ ਜੋ।
ਅੱਛਾ ਜਾਏਗਾ, ਜਾ ਸੌ ਤੇ ਰਹੀ ਹੈ, ਮੀਟਰ ਅੱਸੀ ਦੱਸ ਰਿਹਾ। ਮਾਹੌਲ ਐਨ ਘੈਂਟ ਹੈ, ਸਭ ਤੋਂ ਵਧੀਆ ਰਾਹ ਉਰੀ ਆਇਆ ਪੂਰੇ ਰਾਹ 'ਚ। ਤੇ ਦਰਅਸਲ ਆਪਾਂ ਆ ਵੀ ਹੁਣ ਕਰਨਾਟਕਾ 'ਚ ਗਏ ਆ। ਉਰੇ ਵੈਨਾਂ ਵਗੈਰਾ ਸਾਰੀਆਂ ਅੰਦਰ ਹੀ ਲੱਗ ਜਾਂਦੀਆਂ ਨੇ ਤੇ ਐਂਟਰੀ ਤੇ ਚਾਹ ਦਾ ਲੰਗਰ ਲੱਗਿਆ ਹੋਇਆ। ਪ੍ਰਸ਼ਾਦੇ ਦਾ ਲੰਗਰ ਛਕ ਕੇ ਹੁਣ ਆਪਾਂ ਜਾਵਾਂਗੇ ਅੰਦਰ ਦਰਸ਼ਨਾਂ ਲਈ। ਤੇ ਬਾਹਰਲੇ ਸਾਈਡ ਇੱਧਰ ਨਿਸ਼ਾਨ ਸਾਹਿਬ ਹੈ ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ। ਹੱਥ ਹੁੱਥ ਧੋਣ ਨੂੰ ਬਾਹਰ ਟੂਟੀਆਂ ਲੱਗੀਆਂ ਹੋਈਆਂ ਨੇ। ਤੇ ਪਿੱਛੇ ਗੁਰਦੁਆਰਾ ਸਾਹਿਬ ਜਿੱਥੇ ਮੱਥਾ ਟੇਕਿਆ, ਉੱਥੇ ਠੀਕ ਸੀ ਮੌਸਮ, ਬੱਦਲ ਸੀ ਤੇ ਹੁਣ ਥੋੜ੍ਹੀ ਜਿਹੀ ਧੁੱਪ ਨਿਕਲ ਚੁੱਕੀ ਆ ਹੁਣ। ਤੇ ਸੱਤਰ ਕਿਲੋਮੀਟਰ ਆ ਵੀ ਗਏ ਆ। ਬਾਕੀ ਹੁਣ ਜਿਹੜੇ ਦੋ ਗੁਰਦੁਆਰਾ ਸਾਹਿਬ ਨੇ ਨੇੜੇ ਨੇੜੇ ਹੀ ਨੇ, ਜਾਵਾਂਗੇ ਆਪਾਂ ਉਰੇ ਤੋਂ ਹੁਣ ਅੱਗੇ ਦਰਸ਼ਨਾਂ ਲਈ। ਤੇ ਅੰਦਰ ਦੀ ਉਹ ਰਸਤਾ ਹੀ ਉੱਪਰ ਜਾਣ ਦਾ। ਨਾ ਪੰਗੇ ਨਹੀਂ, ਆਰਾਮ ਨਾਲ ਬੈਠ ਕੇ ਪੜ੍ਹ।
ਦਿੱਤਾ, ਬੰਦੀ ਛੋੜ ਕੀਤਾ, ਰਾਜਿਆਂ ਨੂੰ ਮਨਮਾੜ ਲਿਆ ਕੇ ਛੱਡੇ, ਜਿੱਥੇ ਹੁਣ ਗੁਪਤਸਰ ਸਾਹਿਬ ਗੁਰਦੁਆਰਾ ਬਣਿਆ ਹੈ। ਉੱਥੋਂ ਰਾਜੇ ਚੱਲ ਕੇ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਆ ਗਏ। ਹਜੂਰ ਸਾਹਿਬ ਵਿਖੇ ਉਸ ਵੇਲੇ ਦੇ ਜਥੇਦਾਰ ਬਾਬਾ ਸੰਤੋਖ ਸਿੰਘ ਜੀ ਰਹਿੰਦੇ ਸਨ। ਉਹਨਾਂ ਕੋਲ ਆ ਕੇ ਬੇਨਤੀ ਕੀਤੀ, ਬਾਬਾ ਜੀ ਉਹ ਸਾਡੇ ਨਾਲ ਕੁਝ ਸਿੰਘ ਰਵਾਨਾ ਕੀਤੇ ਜਾਣ। ਰਾਜਿਆਂ ਦੇ ਨਾਲ ਕੋਈ ਸਿੰਘ ਆਉਣ ਲਈ ਤਿਆਰ ਨਹੀਂ ਸੀ, ਤਾਂ ਕਰਕੇ ਮਾਤਾ ਭਾਗ ਕੌਰ ਜੀ ਰਾਜਿਆਂ ਦੇ ਨਾਲ ਰਾਜਿਆਂ ਦੀ ਰੱਖਿਆ ਕਰਦੇ।
ਹਾਂਜੀ, ਹੁਣ ਆਪਾਂ ਉੱਪਰ ਦਰਬਾਰ ਸਾਹਿਬ 'ਚ ਮੱਥਾ ਟੇਕਿਆ ਤੇ ਇਤਿਹਾਸ ਸੁਣਿਆ ਕਿ ਕਿਵੇਂ ਉਰੇ ਗੁਰਦੁਆਰਾ ਸਾਹਿਬ ਬਣਿਆ। ਗੁਰੂ ਗੋਬਿੰਦ ਸਿੰਘ ਜੀ ਨੇ ਦੋ ਉਰੇ ਰਾਜਿਆਂ ਨੂੰ ਕੈਦ ਤੋਂ ਛੁਡਾਇਆ ਸੀਗਾ, ਸਿੰਘਾਂ ਨੂੰ ਆਦੇਸ਼ ਦਿੱਤਾ ਕਿ ਰਾਜਿਆਂ ਨੂੰ ਉਰੇ ਛੱਡ ਕੇ ਆਓ, ਤਾਂ ਕਿ ਕੋਈ ਵੀ ਸਿੰਘਾਂ ਨੇ ਹਾਮੀ ਨਹੀਂ ਭਰੀ। ਤੇ ਮਾਤਾ ਜੀ ਨੇ ਫਿਰ ਕਿਹਾ ਕਿ ਮੈਂ ਇਹਨਾਂ ਨੂੰ ਛੱਡ ਕੇ ਆਵਾਂਗੀ। ਮਾਤਾ ਜੀ ਭਾਗੋ ਜੀ ਰਾ- ਰਾਜਿਆਂ ਦੇ ਨਾਲ ਉਰੇ ਆਏ ਤੇ ਉਹਨਾਂ ਨੂੰ ਛੱਡਿਆ ਤੇ ਉਰੇ ਉਹਨਾਂ ਨੇ ਫਿਰ ਸੇਵਾ ਕਰੀ ਆਪਣੇ ਅੰਤਿਮ ਸਮੇਂ ਤੱਕ। ਤੇ ਜਿੰਨਾ ਸਮਾਂ ਵੀ ਉਰੇ ਰਹੇ ਮਾਤਾ ਜੀ, ਉਰੇ ਤੋਂ ਨਾਨਕ ਝੀਰਾ 'ਚ ਰੋਜ਼ ਇਸ਼ਨਾਨ ਕਰਕੇ ਤੇ ਉਰੇ ਸੇਵਾ ਪਾਣੀ ਕਰਦੇ ਸੀਗੇ ਤੇ ਅੰਤਿਮ ਸਮੇਂ ਤੱਕ ਆਪਣਾ ਉਰੇ ਹੀ ਰਹੇ ਨੇ। ਤੇ ਹੁਣ ਆਪਾਂ ਉਰੇ ਮੱਥਾ ਟੇਕ ਕੇ ਅੱਗੇ ਜਾਵਾਂਗੇ ਨਾਨਕ ਝੀਰਾ ਗੁਰਦੁਆਰਾ ਸਾਹਿਬ ਵੱਲ ਨੂੰ। ਉਰੇ ਇੱਕ ਇਤਿਹਾਸਿਕ ਖੂਹ, ਜਿਹਨੂੰ ਆਪਾਂ ਬਾਉਲੀ ਕਹਿੰਦੇ, ਉਹ ਵੀ ਬਣਿਆ ਹੋਇਆ।
ਵੀਡੀਓ ਤੁਹਾਨੂੰ ਦੇਖਣ ਤੋਂ ਪਤਾ ਚੱਲ ਰਿਹਾ ਹੋਣਾ ਕਿ ਖਾਸਾ ਡੂੰਘਾ ਹੈ। ਚਲੀ ਜਾਓ। ਸਾਡੀਆਂ ਸਾਰੀਆਂ ਸਵਾਰੀਆਂ ਤਾਂ ਆ ਕੇ ਉਰੇ ਬਹਿ ਗਈਆਂ ਨੇ, ਪਰ ਬਾਕੀ ਸੰਗਤ ਅਜੇ ਕੋਈ ਨਹੀਂ ਆਈ, ਉਹਨਾਂ ਦੀ ਵੇਟ ਆ ਹੋ ਰਹੀ ਹੈ। ਉਹ ਆਉਂਦੇ ਨੇ ਤੇ ਚੱਲਾਂਗੇ ਫਿਰ ਉਰੇ ਤੋਂ ਅਗਲੇ ਗੁਰੂ ਘਰ ਨੂੰ।
ਕਈ ਯਾਰ ਬਜ਼ੁਰਗ ਹੁੰਦੇ ਆ ਘਰੋਂ ਵਧੀਆ।
ਪਿਆਰੇ ਭਾਈ ਸਾਹਿਬ ਸਿੰਘ ਜੀ ਦਾ ਜਨਮ ਇਸੇ ਪਾਵਨ ਧਰਤੀ ਬਿਦਰ ਸ਼ਹਿਰ ਕਰਨਾਟਕਾ ਦਾ ਹੈ ਜੀ। ਜਦੋਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਖਾਲਸੇ ਪੰਥ ਦੀ ਸਾਜਨਾ।
ਮਾਈ ਭਾਗੋ ਜੀ ਤੇ ਗੁਰਦੁਆਰਾ ਸਾਹਿਬ ਤੋਂ ਬਾਅਦ ਨਾਲ ਹੀ ਪੰਜ ਕੁ ਮਿੰਟ ਦੀ ਦੂਰੀ ਤੇ ਹੈ ਭਾਈ ਸਾਹਿਬ ਸਿੰਘ ਜੀ ਦਾ ਗੁਰਦੁਆਰਾ, ਜੋ ਪੰਜ ਪਿਆਰਿਆਂ ਵਿੱਚੋਂ ਇੱਕ ਸਨ। ਤੇ ਇਹ ਹੈ ਜੀ ਇਹਨਾਂ ਦਾ ਜਨਮ ਸਥਾਨ, ਉਰੇ ਇਹਨਾਂ ਦਾ ਜਨਮ ਹੋਇਆ ਸੀਗਾ ਤੇ ਉਰੇ ਗੁਰਦੁਆਰਾ ਸਾਹਿਬ ਬਣਾਇਆ ਗਿਆ। ਤੇ ਮਾਈ ਭਾਗੋ ਜੀ ਤੇ ਜਿਹੜਾ ਆਹ ਗੁਰਦੁਆਰਾ ਹੈ, ਉਰੇ ਲੰਗਰ ਪਾਣੀ ਦਾ ਕੋਈ ਵੀ ਅਰੇਂਜਮੈਂਟ ਨਹੀਂ ਹੈ। ਇਸੀ ਕਰਕੇ ਬਾਬਾ ਜੀ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਗੁਰਦੁਆਰਾ ਬਣਾਇਆ ਹੈ ਕਿ ਸੰਗਤਾਂ ਸਵੇਰੇ ਜਲਦੀ ਨਿਕਲਦੀਆਂ ਤਾਂ ਉੱਥੇ ਲੰਗਰ ਪ੍ਰਸ਼ਾਦਾ ਆਪਣਾ ਛਕ ਸਕਣ। ਤੇ ਇਸ ਤੋਂ ਬਾਅਦ ਸਿੱਧਾ ਨਾਨਕ ਝੀਰਾ 'ਚ ਲੰਗਰ ਦਾ ਅਰੇਂਜਮੈਂਟ ਹੈ ਤੇ ਆਪਾਂ ਹੁਣ ਉੱਥੇ ਚੱਲੇ ਹਾਂ ਮੱਥਾ ਟੇਕ ਕੇ ਉਰੇ ਤੋਂ। ਬਾਕੀ ਆਹ ਬਾਈ ਉਹਨਾਂ ਨੇ ਆਪਣੇ ਨਾਲ ਹੀ ਸਫ਼ਰ ਕਰ ਰਹੇ ਨੇ, ਜੋ ਕਿ ਪੰਜਾਬ ਤੋਂ ਹੀ ਆਏ ਹੋਏ ਨੇ। ਕਿਹੜੇ ਇਲਾਕੇ ਤੋਂ ਆਏ ਹੋ ਬਾਈ ਜੀ? ਆ ਬਾਈ ਉਹਨਾਂ ਸੰਗਰੂਰ ਤੋਂ ਆਏ ਹੋਏ ਨੇ ਸਾਰੇ ਇਕੱਠਾ ਜੱਥਾ ਲੈ ਕੇ। ਕਿੰਨੀ ਵਾਰ ਆਏ ਹੋ ਜੀ?
ਪਹਿਲੀ ਵਾਰ ਆ ਵੀਰੇ, ਵਿੱਚ ਸਾਡੇ
ਆ ਬਜ਼ੁਰਗ ਚੌਥੀ ਪੰਜਵੀਂ ਵਾਰ ਆਏ ਨੇ, ਬਾਈ ਜੀ ਉਹਨਾਂ ਪਹਿਲੀ ਵਾਰ ਆਏ ਨੇ, ਮੈਂ ਵੀ ਪਹਿਲੀ ਵਾਰ ਹੀ ਆਇਆ ਜੀ। ਤੇ ਇੱਕ ਜੱਥਾ ਆਪਣੇ ਨਾਲ ਹੋਰ ਕਰ ਰਿਹਾ ਸਫ਼ਰ, ਆਪਾਂ ਉਹਨਾਂ ਕੋਲ ਵੀ ਜਾਵਾਂਗੇ ਹੁਣ, ਉਹਨਾਂ ਨੇ ਹੀ ਬੁਲਾਇਆ, ਆਪਣੇ ਨਾਲ ਹੀ ਹੈ। ਉੱਥੋਂ ਲਾ ਲਓ ਕਿ ਹਜ਼ੂਰ ਸਾਹਿਬ ਤੋਂ ਇਕੱਠੇ ਗੱਡੀਆਂ ਲੈ ਕੇ ਏਦਾਂ ਨਿਕਲਦੇ ਨੇ। ਤੇ ਆ ਬਾਈ ਜੀ ਉਹਨਾਂ ਖੜੇ ਨੇ ਫੋਟੋ ਖਿਚਾਉਣ ਦੀ ਤਿਆਰੀ 'ਚ। ਕਿਹੜੇ ਸ਼ਹਿਰ ਤੋਂ ਆਏ ਹੋਏ ਜੀ ਆਪਾਂ?
ਪਿੰਡ ਮੱਲਾ ਜੀ।
ਪਿੰਡ ਮੱਲਾ, ਲੁਧਿਆਣਾ ਜ਼ਿਲ੍ਹਾ, ਜਗਰਾਉਂ।
ਜਗਰਾਉਂ,
ਸਾਰੇ ਬੰਦੇ ਪਹਿਲਾਂ ਵੀ ਆਏ ਹੋਏ ਕਿ ਪਹਿਲੀ ਵਾਰ ਵੀ ਆਏ ਹੋ ਕੁਛ ਬੰਦੇ?
ਪਹਿਲਾਂ ਸਾਲ ਪਹਿਲਾਂ ਆ ਕੇ ਗਿਆ ਵਾ ਜੀ, ਉਹ ਸਾਨੂੰ ਲੈ ਕੇ ਆ ਰਿਹਾ।
ਅੱਛਾ ਅੱਛਾ। ਆ ਬਾਈ ਗੁਰਜੰਟ ਸਿੰਘ ਜੀ ਪਹਿਲਾਂ ਵੀ ਆਏ ਹੋਏ ਨੇ ਉਰੇ ਕਈ ਵਾਰ।
ਗੁਰਜੰਟ ਸਿੰਘ ਸਿੰਘ ਜੰਟੀ,
ਗੁਰਜੰਟ ਸਿੰਘ ਜੰਟੀ।
ਹਾਂਜੀ,
ਤੇ ਬਾਕੀ ਇਹ ਸਾਰੇ ਬਾਈ ਉਹਨਾਂ ਨੂੰ ਦਰਸ਼ਨ ਕਰਾਉਣ ਲੈ ਕੇ ਆਏ ਨੇ ਉਰੇ।
ਪ੍ਰਧਾਨ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ ਪ੍ਰਧਾਨ, ਪਲਵਾ ਪ੍ਰਧਾਨ ਸਿਹਤ ਤੋਂ ਭਲਵਾਨ, ਉੱਦਾਂ ਪ੍ਰਧਾਨ।
ਹਾਂ, ਹਾਂ, ਪ੍ਰਧਾਨ। ਇਹ ਮੁੰਡਾ ਮਾਨੂ ਕਹਿੰਦਾ ਸਾਡੇ ਨਾਲ ਆਇਆ, ਉਹ ਹੋਰ ਦਾ ਮੁੰਡਾ।
ਚਲੋ ਜੀ, ਵਾਹਿਗੁਰੂ ਜੀ ਤੁਹਾਡੀ ਯਾਤਰਾ ਸਫਲ ਕਰਨ। ਤੇ ਬਾਈ ਹੁਣ ਪੁੰਨ ਖੱਟ ਰਹੇ ਨੇ ਜਿਹੜੀ ਇੰਨੀ ਸੰਗਤ ਨੂੰ ਲੈ ਕੇ ਆਏ ਨੇ। ਹੁਣ ਆਪਾਂ ਚੱਲਦੇ ਹਾਂ ਜੀ ਉਰੇ ਤੋਂ ਅਗਲੇ ਗੁਰਦੁਆਰਾ ਸਾਹਿਬ ਨਾਨਕ ਝੀਰਾ ਜੀ। ਲਾਓ ਜੀ ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਟਾਈਮ ਹੋ ਗਿਆ ਜੀ ਸਾਢੇ ਬਾਰਾਂ ਤੇ ਆਪਾਂ ਪਹੁੰਚ ਗਏ ਇਸ ਟਾਈਮ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ। ਉਹਦੇ ਤੁਹਾਨੂੰ ਦਿਖਾਉਂਦੇ ਆ, ਕਰਾਉਂਦੇ ਆ ਦਰਸ਼ਨ ਤੇ ਇਤਿਹਾਸ ਬਾਰੇ ਗੱਲ ਕਰਾਂਗੇ। ਸਾਹਮਣੇ ਵਾਲੇ ਸਾਈਡ ਗੁਰਦੁਆਰਾ ਸਾਹਿਬ ਹੈ ਤੇ ਇੱਧਰਲੇ ਪਾਸੇ ਆ ਸਰੋਵਰ ਸਾਹਿਬ। ਸਰੋਵਰ ਸਾਹਿਬ ਵੱਲ ਨੂੰ ਚੱਲਦੇ ਆ ਆਪਾਂ, ਦਿਖਾਉਂਦੇ ਆ ਤੁਹਾਨੂੰ। ਥੋੜਾ ਨੀਵੇਂ ਜਾ ਕੇ ਆ ਸਰੋਵਰ ਸਾਹਿਬ ਤੇ ਜਿਹੜੇ ਆਪਾਂ ਬੋਲੀ ਦੇ ਦਰਸ਼ਨ ਕਰਨੇ ਆ, ਉੱਥੋਂ ਹੀ ਪਾਣੀ ਆਉਂਦਾ ਸਰੋਵਰ ਦੇ ਵਿੱਚ ਵੀ ਸਾਰਾ। ਆਹ ਸਾਹਮਣੇ ਸਰੋਵਰ ਸਾਹਿਬ ਜਿਵੇਂ ਕਿ ਆਪਾਂ ਨੂੰ ਦਿਖ ਰਿਹਾ। ਇਸ਼ਨਾਨ ਵਗੈਰਾ ਕਰਾਂਗੇ, ਫਿਰ ਜਾਵਾਂਗੇ ਉਰੇ ਤੋਂ ਮੱਥਾ ਮੁੱਥਾ ਟੇਕਣ ਲਈ, ਫਿਰ ਛਕਦੇ ਹਾਂ ਆਪਾਂ ਲੰਗਰ ਪ੍ਰਸ਼ਾਦਾ। ਇਸ਼ਨਾਨ ਆਪਾਂ ਕਰ ਲਈ, ਹੁਣ ਜਾਵਾਂਗੇ ਆਪਾਂ ਗੁਰੂ ਘਰ ਦੇ ਦਰਸ਼ਨਾਂ ਲਈ। ਗੁਰੂ ਨਾਨਕ ਦੇਵ ਜੀ ਆਪਣੀ ਦੂਜੀ ਉਦਾਸੀ ਦੇ ਦੌਰਾਨ ਪੰਦਰਾਂ ਸੌ ਦਸ ਈਸਵੀ ਤੋਂ ਲੈ ਕੇ ਪੰਦਰਾਂ ਸੌ ਚੌਦਾਂ ਈਸਵੀ ਤੱਕ ਦਾ ਟਾਈਮ ਉਰੇ ਬਤੀਤ ਕਰਿਆ ਸੀਗਾ ਤੇ ਉਰੇ ਪਾਣੀ ਦੀ ਬਹੁਤ ਦਿੱਕਤ ਹੁੰਦੀ ਸੀਗੀ, ਪੀਣ ਵਾਲੇ ਪਾਣੀ ਦੀ, ਖਾਰਾ ਪਾਣੀ ਹੁੰਦਾ ਸੀਗਾ। ਤੇ ਗੁਰੂ ਨਾਨਕ ਦੇਵ ਜੀ ਨੇ ਫਿਰ ਇਸ ਸਥਾਨ ਤੇ ਟੱਕ ਲਾ ਕੇ ਪਾਣੀ ਕੱਢਿਆ ਸੀਗਾ, ਕਿ ਲਾ ਲਓ ਕਿ ਪਾਣੀ ਦੀ ਖੋਜ ਕਰੀ ਸੀ ਇਸ ਜਗ੍ਹਾ ਤੇ। ਤੇ ਉਸ ਜ਼ਮਾਨੇ ਦਾ ਲਾਇਆ ਹੋਇਆ ਟੱਕ ਹਜੇ ਵੀ ਉਰੇ ਬੋਲੀ ਦੇ ਵਿੱਚੋਂ ਪਾਣੀ ਨਿਕਲਦਾ ਹੈ, ਜਿਹਦੇ ਦਰਸ਼ਨਾਂ ਲਈ ਆਪਾਂ ਹੁਣ ਜਾ ਰਹੇ ਹਾਂ। ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਟੱਕ ਲਾਇਆ ਸੀਗਾ ਤੇ ਹੁਣ ਤੱਕ ਪਾਣੀ ਆਪਣੇ ਆਪ ਨੀਚੋਂ ਧਰਤੀ ਤੋਂ ਨਿਕਲ ਰਿਹਾ। ਤੇ ਦੇਖੋ ਜੀ ਕਿੰਨਾ ਕਲੀਨ ਪਾਣੀ ਹੈ। ਤੇ ਲੋਕ ਇਸ ਆਪਣੇ ਪਵਿੱਤਰ ਪਾਣੀ ਨੂੰ ਆਪਣੇ ਘਰਾਂ ਤੱਕ ਕੈਨੀਆਂ 'ਚ ਭਰ ਕੇ ਲੈ ਕੇ ਜਾ ਰਹੇ ਨੇ ਤੇ ਪ੍ਰਸਾਦ ਦੇ ਰੂਪ 'ਚ ਇੱਧਰ ਜਲ ਵੀ ਦਿੱਤਾ ਜਾਂਦਾ। ਇੱਧਰ ਨੀਚੇ ਬੋਲੀ ਸਾਹਿਬ 'ਚੋਂ ਮੱਥਾ ਟੇਕ ਕੇ ਹੁਣ ਜਾਵਾਂਗੇ ਉੱਪਰ ਦਰਬਾਰ ਸਾਹਿਬ ਵੱਲ ਨੂੰ ਤੇ ਉੱਪਰ ਹੀ ਹੈ ਲੰਗਰ ਹਾਲ, ਤੇ ਦਰਬਾਰ ਸਾਹਿਬ 'ਚ ਮੱਥਾ ਟੇਕ ਕੇ ਲੰਗਰ ਪ੍ਰਸ਼ਾਦਾ ਛਕਾਂਗੇ। ਚੱਲਦੇ ਹਾਂ ਹੁਣ ਆਪਾਂ ਉੱਪਰ ਨੂੰ। ਇੱਧਰਲੇ ਸਾਈਡ ਹੈਗਾ ਜੀ ਦਰਬਾਰ ਸਾਹਿਬ ਤੇ ਸਾਹਮਣੇ ਵਾਲੇ ਪਾਸੇ ਲੰਗਰ ਹਾਲ। ਆਪਾਂ ਚੱਲੇ ਹਾਂ ਮੱਥਾ ਟੇਕਣ।
ਦਰਬਾਰ ਸਾਹਿਬ ਦੇ ਨਾਲ ਹੀ ਬਿਲਕੁਲ ਦੀਵਾਨ ਹਾਲ ਹੈ ਤੇ ਉਹਦੇ ਪਰਲੇ ਸਾਈਡ ਹੈ ਲੰਗਰ ਹਾਲ। ਹੁਣ ਆਪਾਂ ਉੱਧਰ ਨੂੰ ਜਾ ਰਹੇ ਹਾਂ ਲੰਗਰ ਛਕਣ ਵੱਲ ਨੂੰ, ਕਿਉਂਕਿ ਸਵੇਰੇ ਸਾਢੇ ਕੁ ਅੱਠ ਵਜੇ ਕਰਿਆ ਸੀ ਨਾਸ਼ਤਾ, ਜੋ ਕਿ ਗੁਰੂ ਜੀ ਦੇ ਲੰਗਰ 'ਚ ਹੀ ਕਰਿਆ ਸੀ। ਇੱਧਰਲੀ ਸਾਈਡ ਹੈ ਜੀ, ਸਾਹਮਣੇ ਵਾਲੇ ਪਾਸੇ ਲੰਗਰ ਹਾਲ। ਮਸਤੀ ਖੋਰ, ਕੀ ਹੋ ਰਿਹਾ, ਕੀ ਹੋ ਰਿਹਾ?
ਮੇਰੇ ਕੋਲ ਆ, ਮੇਰੇ ਕੋਲ, ਮੇਰੇ ਕੋਲ ਆ, ਮੇਰੇ ਕੋਲ ਓਏ, ਮੇਰੇ ਕੋਲ ਆ।
ਨੀਚੇ ਬੋਲੀ ਸਾਹਿਬ ਸੀਗਾ, ਉੱਪਰ ਦਰਬਾਰ ਸਾਹਿਬ ਹੈ ਤੇ ਨਾਲ ਹੀ ਦੀਵਾਨ ਹੈ, ਦੀਵਾਨ ਹਾਲ ਹੈ ਤੇ ਸਾਹਮਣੇ ਵਾਲੇ ਪਾਸੇ ਲੰਗਰ ਹੈ। ਹੁਣ ਆਪਾਂ ਜਾ ਰਹੇ ਹਾਂ ਲੰਗਰ ਛਕਣ ਵੱਲ ਨੂੰ। ਹੁਣ ਦਰਸ਼ਨ ਕਰੇ ਨੇ ਜੀ ਆਪਾਂ ਗੁਰਦੁਆਰਾ ਸਾਹਿਬ ਨਾਨਕ ਝੀਰਾ, ਤੇ ਜਿੱਥੇ ਦੇ ਇਤਿਹਾਸ ਬਾਰੇ ਵੀ ਆਪਾਂ ਗੱਲਬਾਤ ਕਰੀਏ ਪੂਰੀ। ਤੇ ਇੱਥੇ ਦੇ ਲੋਕਾਂ 'ਚ ਗੁਰੂ ਨਾਨਕ ਦੇਵ ਜੀ ਦੀ ਬਹੁਤ ਜ਼ਿਆਦਾ ਮਹੱਤਤਾ ਹੈ, ਕਿਉਂਕਿ ਉਹਨਾਂ ਨੇ ਪਾਣੀ ਪ੍ਰੋਵਾਈਡ ਕਰਵਾਇਆ ਇੱਥੇ ਦੇ ਲੋਕਾਂ ਨੂੰ। ਤੇ ਇਸ ਸਥਾਨ ਦੇ ਉੱਤੇ ਹੁਣ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਸਕੂਲ ਵੀ ਨੇ ਕਾਫੀ ਤੇ ਹਸਪੀਟਲ ਵੀ ਬਣਾਏ ਹੋਏ ਨੇ। ਹਸਪੀਟਲ ਸਕੂਲ ਇੱਕ ਤਾਂ ਨਾਲ ਹੀ ਹੈ। ਕਦੇ ਬਾਬਾ ਜੀ ਨੇ ਕਿਰਪਾ ਕਰੀ ਫੇਰ ਦੁਬਾਰਾ ਆਵਾਂਗੇ, ਪੂਰਾ ਇੱਕ ਡੇਢ ਦਿਨ ਉਰੇ ਰਹਿ ਕੇ ਸਾਰਾ ਏਰੀਆ ਦੇਖਾਂਗੇ। ਹਾਂਜੀ, ਅੱਜ ਆਪਾਂ ਦਰਸ਼ਨ ਕਰਨੇ ਜੀ ਕਰਨਾ ਹਜ਼ੂਰ ਸਾਹਿਬ ਦੇ ਨੇੜੇ ਕਰਨਾਟਕਾ ਵਿੱਚ, ਜੋ ਕਿ ਗੁਰੂ ਧਾਮ ਆਪਣੇ ਸਥਿਤ ਨੇ ਤੇ ਗੁਰੂ ਨਾਨਕ ਦੇਵ ਜੀ ਦਾ, ਮਾਈ ਭਾਗੋ ਜੀ ਦਾ ਸੀਗਾ। ਸਾਰੀ ਤੁਹਾਨੂੰ ਇਤਿਹਾਸ ਬਾਰੇ ਗੱਲਬਾਤ ਦੱਸੀ ਹੈ ਤੇ ਇਹਦੇ ਨਾਲ ਹੀ ਆਪਾਂ ਅੱਜ ਦਾ ਉਰੇ ਦਾ ਬਲੌਗ ਕਰਾਂਗੇ ਖਤਮ। ਤੇ ਉਰੇ ਤੋਂ ਕਿਉਂਕਿ ਹੁਣ ਵਾਪਸੀ ਹੋ ਜਾਣਾ ਹਜ਼ੂਰ ਸਾਹਿਬ, ਜੋ ਉਰੇ ਤੋਂ ਇੱਕ ਸੌ ਅੱਸੀ ਕੁ ਕਿਲੋਮੀਟਰ ਤਕਰੀਬਨ ਹੋਇਆ ਹੈ ਤੇ ਚਾਰ ਕੁ ਘੰਟੇ ਲੱਗਣਗੇ, ਕਿਉਂਕਿ ਵਿੱਚ ਵਿੱਚ ਰਾਹ ਬਹੁਤ ਜ਼ਿਆਦਾ ਮਾੜਾ ਹੈ। ਤੇ ਬਸ ਉਰੇ ਆਪਾਂ ਬਲੌਗ ਦੀ ਕਰ ਰਹੇ ਹਾਂ ਸਮਾਪਤੀ। ਤੇ ਅੱਗੇ ਦੇ ਹਜ਼ੂਰ ਸਾਹਿਬ ਦਾ ਸਫ਼ਰ ਸਾਡੇ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਹੋਰ ਵੀ ਗੁਰੂ ਧਾਮਾਂ ਦੇ ਦਰਸ਼ਨ ਕਰਾਂਗੇ ਉੱਥੇ। ਤੇ ਗੁਰਦੁਆਰੇ ਜਿੰਨੇ ਵੀ ਆਪਾਂ ਦਰਸ਼ਨ ਕਰੇ ਨੇ ਅੱਜ, ਸਾਰੇ ਬਾਬਾ ਨਿਧਾਨ ਸਿੰਘ ਜੀ ਦੇ ਦੁਆਰਾ ਹੀ ਅੱਗੇ ਚੱਲ ਰਹੇ ਨੇ, ਦੇਖ ਰੇਖ ਸਾਰੇ ਉਹਨਾਂ ਦੀ ਟਰਸਟ ਦੁਆਰਾ ਹੀ ਹੋ ਰਹੀ ਹੈ। ਜਿੰਨੇ ਵੀ ਗੁਰੂ ਧਾਮਾਂ ਦੇ ਦਰਸ਼ਨ ਕਰ ਰਹੇ ਨੇ, ਹਜ਼ੂਰ ਸਾਹਿਬ ਦੇ ਨੇੜੇ ਜਿੰਨੇ ਵੀ ਗੁਰੂ ਘਰ ਨੇ ਕੀ। ਤੇ ਉਰੇ ਆਪਾਂ ਕਰਦੇ ਹਾਂ ਬਲੌਗ ਦੀ ਸਮਾਪਤੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ।